ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਪ੍ਰੀਤ ਕੌਰ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਖੋਜਾਰਥੀ ਵਿਦਿਆਰਥੀ ਮੰਚ ਦੁਆਰਾ ਚਲਾਈ ਜਾ ਰਹੀ ਨਿਰੰਤਰ ਵਿਚਾਰ ਚਰਚਾ ਲੜੀ ਸਾਹਿਤਨਾਮਾ ਦੇ ਅੰਤਰਗਤ ਅੱਜ ਬਾਲ ਸਾਹਿਤ ਨਾਲ ਸੰਬੰਧਿਤ ਕਹਾਣੀ ਸੰਗ੍ਰਹਿ ਦਾਦੀ ਮਾਂ ਅਤੇ ਹੋਰ ਕਹਾਣੀਆਂ ਬਾਰੇ ਵਿਚਾਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੇ ਵਿਚਾਰ ਚੰਗੇ ਲੱਗਣ ਤੇ ਪੜ੍ਹਨ ਦੇ ਲਈ ਉਤਸ਼ਾਹਿਤ ਕਰਨ। ਕਹਾਣੀ ਸਾਹਿਤ ਦੀ ਇੱਕ ਅਜਿਹੀ ਵਿਧਾ ਹੈ ਜਿਸ ਦਾ ਸੰਬੰਧ ਮਨੁੱਖ ਦੀ ਹੋਂਦ ਨਾਲ ਤੇ ਮਨੁੱਖ ਦੀ ਹੋਂਦ ਜਿੰਨਾ ਹੀ ਪੁਰਾਣਾ ਹੈ। ਮਨੁੱਖ ਸ਼ੁਰੂਆਤੀ ਸਮੇਂ ਤੋਂ ਹੀ ਕੁਝ ਕਹਿਣ ਤੇ ਕੁਝ ਸੁਣਨ ਦਾ ਸ਼ੌਕੀਨ ਰਿਹਾ ਹੈ ਤੇ ਉਸਦੀ ਇਸੇ ਆਦਤ ਦੇ ਚਲਦਿਆਂ ਕਹਾਣੀ ਪਨਪਦੀ ਹੈ। ਸ਼ੁਰੂਆਤੀ ਦੌਰ ਦੇ ਵਿੱਚ ਬੇਸ਼ੱਕ ਕਹਾਣੀ ਮਨੋਰੰਜਨ ਤੱਕ ਸੀਮਤ ਸੀ, ਪਰ ਜਿਉਂ-ਜਿਉਂ ਮਨੁੱਖ ਦਾ ਬੌਧਿਕ ਵਿਕਾਸ ਹੋਇਆ, ਤਿਉਂ-ਤਿਉਂ ਕਹਾਣੀ ਵਿੱਚ ਵੀ ਪਰਿਵਰਤਨ ਆਇਆ। ਕਹਾਣੀ ਜਿਹੜੀ ਮਨੋਰੰਜਨ ਤੱਕ ਸੀਮਤ ਸੀ, ਉਸਨੇ ਬਹੁਤ ਅਹਿਮ ਤੇ ਗੰਭੀਰ ਮਸਲਿਆਂ ਨੂੰ ਆਪਣੇ ਕਲੇਵੇ ਵਿੱਚ ਲਿਆ ਤੇ ਅੱਜ ਕਹਾਣੀਆਂ ਦੇ ਵਿਸ਼ੇ ਬਹੁਤ ਸਾਰੀਆਂ ਗੰਭੀਰ ਸਮੱਸਿਆਵਾਂ ਨੂੰ ਪਾਠਕਾਂ ਸੰਗ ਪੇਸ਼ ਕਰਦੇ ਨੇ। ਕਹਾਣੀਕਾਰ ਸਮਾਜ ਵਿੱਚ ਵਾਪਰਦੀਆਂ ਚੰਗੀਆਂ ਮਾੜੀਆਂ ਆਦਤਾਂ, ਹਾਲਾਤਾਂ ਤੇ ਸੁਸਾਇਟੀ ਨਾਲ ਜੁੜੇ ਹੋਰ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਗੰਭੀਰ ਰੂਪ ਵਿੱਚ ਸੋਚਦਾ ਹੈ ਤੇ ਫਿਰ ਉਸਨੂੰ ਕਿਤਾਬੀ ਰੂਪ ਦਿੰਦਾ ਹੈ। ਇਸ ਲਈ ਕਾਫੀ ਸਮਾਂ ਲੱਗ ਜਾਂਦਾ ਹੈ, ਕਿਉਂਕਿ ਕੋਈ ਵੀ ਸਾਹਿਤ ਰਚਨਾ ਖਲਾਅ ਦੇ ਵਿੱਚੋਂ ਪੈਦਾ ਨਹੀਂ ਹੁੰਦੀ, ਉਸਨੂੰ ਸਮਾਂ ਲੱਗਦਾ ਹੈ।
ਅੱਜ ਸਾਡੇ ਹੱਥ ਵਿੱਚ ਦਾਦੀ ਮਾਂ ਅਤੇ ਹੋਰ ਕਹਾਣੀਆਂ ਪੁਸਤਕ, ਜੋ ਮੂਲ ਰੂਪ ਦੇ ਵਿੱਚ ਹਾਂਸ ਕ੍ਰਿਸਚੀਅਨ ਐਂਡਰਸਨ ਦੁਆਰਾ ਲਿਖੀ ਗਈ ਹੈ, ਪਰ ਪੰਜਾਬੀ ਵਿੱਚ ਇਸ ਨੂੰ ਬਲਰਾਜ ਧਾਲੀਵਾਲ ਦੁਆਰਾ ਅਨੁਵਾਦਿਤ ਕੀਤਾ ਗਿਆ। ਇਹ ਕਹਾਣੀ ਸੰਗ੍ਰਹਿ ਵਿੱਚ 16 ਕਹਾਣੀਆਂ ਨੇ, ਜਿਹੜੀਆਂ ਬੱਚਿਆਂ ਦੇ ਪੱਧਰ ਤੇ ਆ ਕੇ ਬੱਚੇ ਕੀ ਸੋਚਦੇ ਨੇ, ਕਿਵੇਂ ਦਾ ਸੋਚਦੇ ਨੇ, ਕਿਵੇਂ ਉਹਨਾਂ ਨੂੰ ਗੱਲਾਂ ਦੀ ਸਮਝ ਆਉਂਦੀ ਹੈ। ਕਹਿਣ ਤੋਂ ਭਾਵ ਹੈ ਕਿ ਲੇਖਕ ਜਿਹੜਾ ਬਾਲ ਸਾਹਿਤ ਲਿਖਦਾ ਨਾ, ਉਸਨੂੰ ਬਹੁਤ ਨੀਵੇਂ ਸਤਰ, ਨੀਵੇਂ ਭਾਵ ਬੱਚਿਆਂ ਦੀ ਪੱਧਰ ਤੇ ਆ ਕੇ ਲਿਖਣਾ ਪੈਂਦਾ, ਤੇ ਜਦੋਂ ਉਹ ਇੰਨਾ ਬਾਲਪਣ ਵਿੱਚ ਆਪਣੇ ਆਪ ਨੂੰ ਲੈ ਕੇ ਜਾਂਦਾ ਹੈ ਤਾਂ ਉਹ ਸੋਚਦਾ ਹੈ ਬੱਚੇ ਕਿਵੇਂ ਇਹਨਾਂ ਚੀਜ਼ਾਂ ਨੂੰ ਸਮਝਣਗੇ, ਸੋਚਣਗੇ ਤੇ ਪ੍ਰੇਰਨਾ ਹਾਸਲ ਕਰਨਗੇ। ਤੇ ਕੁਝ ਇਸੇ ਤਰ੍ਹਾਂ ਹੀ ਹਾਂਸ ਕ੍ਰਿਸਚੀਅਨ ਨੇ ਦਾਦੀ ਮਾਂ ਅਤੇ ਹੋਰ ਕਹਾਣੀਆਂ ਸੰਗ੍ਰਹਿ ਦੇ ਵਿੱਚ ਵੱਖ-ਵੱਖ ਵਿਸ਼ਿਆਂ ਨੂੰ ਬਾਲ ਮਨ ਦੀ ਕਲਪਨਾ, ਉਹਨਾਂ ਦੇ ਕਲਪਨਾ ਦੀਆਂ ਜਿਹੜੀਆਂ ਉਡਾਰੀਆਂ ਨੇ, ਉਹਨਾਂ ਦੀ ਪੱਧਰ ਦੇ ਉੱਤੇ ਆ ਕੇ ਲਿਖਿਆ। ਤੇ ਬਲਰਾਜ ਧਾਲੀਵਾਲ ਅਨੁਵਾਦਕ ਦੇ ਤੌਰ ਤੇ ਉਹਨਾਂ ਨੂੰ ਬਾਖੂਬੀ ਪੰਜਾਬੀ ਦੇ ਵਿੱਚ ਅਨੁਵਾਦ ਕਰਦਾ ਹੈ, ਤਾਂ ਜੋ ਪੰਜਾਬੀ ਪਾਠਕਾਂ ਨੂੰ ਇਸ ਦੀ ਸਮਝ ਤੇ ਇਸ ਤੋਂ ਪ੍ਰੇਰਨਾ ਮਿਲ ਸਕੇ। ਕਹਾਣੀ ਸੰਗ੍ਰਹਿ ਦੇ ਵਿੱਚ ਕੁੱਲ 16 ਕਹਾਣੀਆਂ ਨੇ ਤੇ ਕਹਾਣੀਆਂ ਦੇ ਵਿਸ਼ੇ ਨੇ ਜਿਹੜੇ ਵੱਖਰੇ ਵੱਖਰੇ ਨੇ, ਜਿਵੇਂ ਸਰਬ ਵਿਆਪਕਤਾ, ਪਰਮਾਤਮਾ ਦੀ ਸਰਬ ਵਿਆਪਕਤਾ ਹੋ ਗਈ, ਨਿਰਾਸ਼ ਨਾ ਹੋਣਾ, ਪਿਆਰ, ਨਿਮਰਤਾ, ਸਹਿਣਸ਼ੀਲਤਾ, ਸੁੰਦਰਤਾ ਦਾ ਮਾਣ, ਹੰਕਾਰ, ਇੱਛਾਵਾਂ ਵਧਾ ਲੈਣ ਨਾਲ ਮਨੁੱਖ ਦੀ ਕਿਵੇਂ ਬਰਬਾਦੀ ਹੁੰਦੀ ਹੈ ਤੇ ਕਿਵੇਂ ਉਹ ਗਰੀਬੀ, ਭੁੱਖਮਰੀ ਆਦਿ ਨੂੰ ਆਪਣੀਆਂ ਕਹਾਣੀਆਂ ਦੇ ਵਿਸ਼ੇ ਦੇ ਤੌਰ 'ਤੇ ਬੜੇ ਕਲਾਤਮਕ ਢੰਗ ਦੇ ਨਾਲ ਬਿੰਬ ਪ੍ਰਤੀਕਾਂ ਨੂੰ ਲੈ ਕੇ ਪੇਸ਼ ਕਰਦਾ ਹੈ। ਬਹੁਤ ਸੋਹਣਾ ਢੰਗ ਕਹਾਣੀਆਂ ਦੇ ਵਿੱਚ ਕਲਾ ਤੇ ਸੁਹਜ ਪੈਦਾ ਕਰਨਾ ਕਹਾਣੀਕਾਰ ਦੀ ਤੇ ਅਨੁਵਾਦਕ ਦੀ ਪ੍ਰਾਪਤੀ ਹੈ। ਕਹਾਣੀਆਂ ਦੇ ਵਿੱਚ ਕੁਦਰਤ ਨੂੰ ਬੜਾ ਸੁੰਦਰ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਹੈ। ਰੁੱਖਾਂ, ਪਸ਼ੂਆਂ, ਪੰਛੀਆਂ, ਉਹਨਾਂ ਦਾ ਮਾਨਵੀਕਰਨ ਕੀਤਾ ਗਿਆ। ਕਹਾਣੀ ਸੰਗ੍ਰਹਿ ਵਿਚਲੀਆਂ ਕਹਾਣੀਆਂ ਨੇ ਜਿਹੜੀਆਂ, ਵਿਸ਼ੇ ਸਾਰਿਆਂ ਦੇ ਵੱਖਰੇ ਵੱਖਰੇ ਆ, ਪਰ ਨੈਤਿਕ ਸਿੱਖਿਆ ਦੇ ਰਹੇ, ਜਿਹਦੇ ਨਾਲ ਬੱਚਿਆਂ ਦੇ ਵਿੱਚ ਪਿਆਰ, ਹਮਦਰਦੀ, ਸਹਿਣਸ਼ੀਲਤਾ, ਸਬਰ ਤੇ ਇੱਛਾਵਾਂ ਦੇ ਉੱਤੇ ਕੰਟਰੋਲ ਕਰਨ, ਗਰੀਬੀ, ਭੁੱਖਮਰੀ ਆਦਿ ਨੂੰ ਲੈ ਕੇ ਜਿਹੜੀ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਹਾਣੀ ਸੰਗ੍ਰਹਿ ਬਹੁਤ ਵਧੀਆ ਹੈ, ਜਿਸ ਨਾਲ ਬੱਚਿਆਂ ਦੇ ਨਾਲ ਨਾਲ ਵੱਡਿਆਂ ਦੇ ਲਈ ਵੀ ਪ੍ਰੇਰਨਾਦਾਇਕ ਹੈ। ਤੇ ਲੇਖਕ ਦੀ ਪ੍ਰਾਪਤੀ ਇਹੋ ਆ ਕਿ ਉਸਨੇ ਇੰਨੇ ਗੰਭੀਰ ਮਸਲਿਆਂ ਨੂੰ ਬੱਚਿਆਂ ਦੇ ਬੌਧਿਕ ਪੱਧਰ ਦੇ ਉੱਤੇ ਆ ਕੇ ਬੜੇ ਸੋਹਣੇ ਢੰਗ ਦੇ ਨਾਲ ਪੇਸ਼ ਕੀਤਾ ਹੈ। ਤੇ ਜਿੰਨੇ ਕਲਾਤਮਿਕ ਬਿੰਬ ਪ੍ਰਤੀਕ ਚਾਹੀਦੇ ਨੇ ਜਾਂ ਜਿੰਨੇ ਵਰਤੇ ਜਾ ਸਕਦੇ ਸੀ, ਉਹਨਾਂ ਨੂੰ ਬਾਖੂਬੀ ਵਰਤਿਆ ਗਿਆ ਹੈ। ਮੈਂ ਇਹੋ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਇਸ ਕਹਾਣੀ ਸੰਗ੍ਰਹਿ ਨੂੰ ਪੜ੍ਹੋਗੇ ਤੇ ਆਪਣੇ ਬੱਚਿਆਂ ਨੂੰ ਵੀ ਪੜ੍ਹਨ ਦੇ ਲਈ ਪ੍ਰੇਰਿਤ ਕਰੋਗੇ, ਤਾਂ ਜੋ ਅੱਜ ਜਿਹੜੀਆਂ ਬਹੁਤ ਸਾਰੀਆਂ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਹਨ, ਉਹਨਾਂ ਬਾਰੇ ਬੱਚਿਆਂ ਨਾਲ ਉਹਨਾਂ ਦੇ ਮਾਨਸਿਕ ਪੱਧਰ ਦੇ ਉੱਤੇ ਵਿਚਾਰ ਕੀਤੀ ਜਾ ਸਕੇ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ। ਧੰਨਵਾਦ।